ਹਲਕਾ ਹਲਕਾ ਜਾਲ ਆ।
ਸਤਿ ਸ੍ਰੀ ਅਕਾਲ ਜੀ। ਅਸੀਂ ਆਏ ਆ ਆਪਣੇ ਜਠੇਰਿਆਂ ਦੇ, ਭਟੋਆਂ ਦੇ ਜਠੇਰੇ। ਇਹ ਪੰਡੋਗਾ ਪਿੰਡ ਦੇ ਵਿੱਚ ਪੈਂਦੇ ਆ, ਹਿਮਾਚਲ 'ਚ।
ਚੱਲ, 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 ਚੱਲ।
ਦੀਪੂ ਵੀ ਲੈਂਦਾ ਹੁੰਦਾ, ਦੀਪੂ।
ਹਾਂਜੀ। ਹਾਂਜੀ।
ਨੱਕ ਬਣਾਓ।
ਅੱਛਾ, ਲਸਣ ਵੀ ਆ।
ਇਹ ਕਿੱਦਾਂ ਲਾਇਆ ਲਸਣ ਜੀ?
100 ਰੁਪਏ ਜੀ।
ਅੱਛਾ, 100 ਰੁਪਏ ਹੀ ਹੈ ਨਾ?
ਲੈਣਾ।
ਪਹਾੜੀ, ਇਹ ਪਹਾੜੀ ਹੈ ਲਸਣ, ਪਹਾੜੀ ਹੈ ਜੀ?
ਹਾਂਜੀ, ਹਾਂਜੀ।
ਪਿਆਰਿਓ।
ਲਸਣ ਲੈਣਾ ਆਪਾਂ। ਹੁਣੇ ਲੈਣਾ ਫਿਰ।
ਜੈ ਜੈ। ਵੱਡੇ ਵਡੇਰਿਓ, ਜਠੇਰਿਓ, ਸਭ ਦਾ ਭਲਾ ਕਰਿਓ, ਸਭ ਨੂੰ ਰਿਜ਼ਕ ਦਿਓ, ਸਭ ਦੇ ਬੱਚੇ ਕਾਮਯਾਬ ਹੋਣ, ਸਾਰੇ ਘਰਾਂ 'ਚ ਤੰਦਰੁਸਤੀ, ਖੁਸ਼ੀ ਹੋਵੇ ਮੇਰੇ ਮਾਲਕਾ, ਤੂੰ ਹੀ ਜੈ।
ਬਣਾ ਲਓ, ਬਣਾ ਲਓ। ਪਿੰਡ ਪੰਡੋਗਾ, ਜ਼ਿਲ੍ਹਾ ਹਿਮਾਚਲ ਪ੍ਰਦੇਸ਼ ਵਿੱਚ ਭਟੋਏ ਗੋਤਾਂ ਦਾ ਅੱਜ ਮੇਲਾ ਆ। ਦੀਵਾਲੀ ਤੋਂ ਇੱਕ ਹਫ਼ਤਾ ਪਹਿਲਾਂ ਇਹ ਹੁੰਦਾ ਮੇਲਾ। ਤੇ ਪਹਿਲਾ ਐਤਵਾਰ ਜਿਹੜਾ ਹੁੰਦਾ ਨਾ ਦੀਵਾਲੀ, ਮਰਜ਼ੀ ਦਾ ਹੋਵੇ, ਦੀਵਾਲੀ ਤੋਂ ਪਹਿਲਾ ਐਤਵਾਰ ਜਿਹੜਾ ਹੁੰਦਾ ਆ। ਤੇ ਸੰਗਤ ਸਾਰੀ ਬੈਠੀ ਹੋਈ ਆ ਲੰਗਰ ਛਕਣ ਦੇ ਲਈ। ਤੇ ਬਹੁਤ ਪਰਮਾਤਮਾ ਦੀ ਕਿਰਪਾ ਆ, ਇੱਥੇ ਆਣ ਕੇ ਪਤਾ ਲੱਗਦਾ ਆ ਕਿ ਭਟੋਆ ਗੋਤ ਵਿੱਚ ਆ ਪਰਿਵਾਰ ਆ ਭਟੋਆ ਗੋਤ ਵਾਲਿਆਂ ਦਾ।
ਆਜੋ ਪਿਆਰਿਓ, ਛਕ ਲਓ ਲੰਗਰ ਬਾਬਾ ਜੀ ਦੇ ਦਰ ਦਾ। ਹਾਂਜੀ, ਲੰਗਰ ਸ਼ੁਰੂ ਹੋ ਗਿਆ। ਪਹਿਲਾਂ ਸਵੇਰੇ ਚਾਹ ਪਕੌੜਿਆਂ ਲੰਗਰ ਸੀ ਤੇ ਹੁਣ ਬਾਬਾ ਜੀ ਲੰਗਰ ਸ਼ੁਰੂ ਹੋ ਗਿਆ ਜੀ ਪ੍ਰਸ਼ਾਦੇ ਦਾ, ਠੀਕ ਹੈ ਜੀ। ਸੰਗਤ ਬਹੁਤ ਆ ਜਾਈਓ, ਬਹੁਤ ਹੈ ਨਾ, ਮੱਥਾ ਟੇਕਣ ਕਿਲੋ ਕਿਲੋਮੀਟਰ ਲੱਗੀ, 1 ਕਿਲੋਮੀਟਰ ਲਾਈਨ ਲੱਗੀ ਹੈ ਜੀ। ਤੇ ਆਹ ਲਓ ਲੰਗਰ ਵਰਤਾ ਰਹੇ ਭਾਈ ਸਾਹਿਬ ਜੀ।
ਮੇਰੇ ਫੁਲਕੇ ਫੜ ਲਿਓ।
ਤੇ ਹਾਂਜੀ।
ਫੁਲਕਾ ਫੜ ਲਿਓ, ਮੈਂ ਕਿਹਾ ਮੇਰੇ ਵਾਲਾ ਵੀ।
ਹੈਂ? ਮੈਂ ਕਿਹਾ ਹੁਣ ਸਾਡੇ ਵੱਡਾ ਫੜ ਲਾ, ਪ੍ਰਸ਼ਾਦਾ ਵਰਤਾ ਰਿਹਾ ਹੈਗਾ ਜੀ।
ਪ੍ਰਸ਼ਾਦਾ। ਪ੍ਰਸ਼ਾਦਾ ਫੜ ਲਿਓ, ਫੜ।
ਬਹੁਤ ਜੀ ਬਹੁਤ ਵਧੀਆ ਆਨੰਦ ਆ ਗਿਆ। ਲੰਗਰ ਦਾ ਪ੍ਰਸ਼ਾਦਾ ਛਕ ਕੇ ਆਨੰਦ ਆ ਗਿਆ ਜੀ, ਆਨੰਦ ਆਨੰਦ ਆ ਗਿਆ, ਬਹੁਤ ਮਜ਼ਾ ਆ ਗਿਆ।
ਹਾਂਜੀ, ਫੈਮਿਲੀ ਦਾ ਰਾਜਸਥਾਨ ਵੀ ਇੱਥੇ ਵੀ ਆਉਂਦੇ ਆ।
ਆ ਦੇਖੋ ਜੀ ਪਿਆਰਿਓ ਲੰਗਰ, ਦਾਲ ਮਾਹਾਂ ਦੀ ਕੜੀ ਤੇ ਛੋਲੇ, ਖੀਰ, ਪ੍ਰਸ਼ਾਦਾ, ਪਾਣੀ ਗਲਾਸ ਲਈ, ਠੀਕ ਹੈ ਜੀ। ਆ ਦੇਖੋ ਜੀ, ਸਾਰਾ ਵਧੀਆ ਹੋ ਗਿਆ ਜੀ, ਸਾਰਾ ਕੁਝ ਵਧੀਆ। ਮੈਡਮ ਜੀ ਬੈਠੇ ਆ ਪ੍ਰਸ਼ਾਦਾ ਛਕਣ, ਮੈਂ ਵੀ ਪ੍ਰਸ਼ਾਦਾ ਛਕਣ ਲੱਗਾ। ਸੰਗਤ ਸਾਰੀ ਦੇਖੋ ਪ੍ਰਸ਼ਾਦਾ ਛਕ ਰਹੀ ਹੈ ਜੀ।
ਉਹਨਾਂ ਵੱਡਾ ਵਡੇਰਿਆਂ ਦਾ ਦਿੱਤਾ ਖਾਂਦੇ ਆ।
ਉਹਨਾਂ ਜਿਹਨਾਂ ਡਰਦੇ ਆ ਵੱਡੇ ਵਡੇਰਿਆਂ ਦਾ, ਇਹਨਾਂ ਦੇ ਦਿੱਤਾ ਖਾਂਦੇ ਆ ਜੀ। ਕਿਉਂ ਵੱਡੇ ਵਡੇਰਿਆਂ ਦੀ ਇੱਕ ਮਤਲਬ ਕਹਿੰਦੇ ਵੀ ਇੱਕ ਮਹਿਮਾ ਵੱਡੇ ਵਡੇਰਿਆਂ ਦੀ, ਮਤਲਬ ਕਹਿੰਦੇ ਕਿ ਰਿਸਪੈਕਟ ਆ ਇੱਕ ਉਹਨਾਂ ਦਾ, ਮਤਲਬ ਦਿੱਤਾ ਹੀ ਸਾਰਾ ਕੁਝ ਹੈ ਨਾ। ਵੱਡੇ ਵਡੇਰਿਆਂ ਦਾ ਬਹੁਤ ਰਿਸਪੈਕਟ ਕਰਨੀ ਬਹੁਤ ਜ਼ਰੂਰੀ ਆ ਵੱਡੇ ਵਡੇਰਿਆਂ ਦੀ ਨਾ। ਚਾਹੇ ਘਰ 'ਚ ਵੱਡੇ ਮਾਂ ਬਾਪ ਆ, ਵੱਡੇ ਭੈਣ ਭਰਾ, ਸਾਰੇ ਰਿਸਪੈਕਟ ਬਹੁਤ ਹੀ ਜ਼ਰੂਰੀ ਹੈ, ਠੀਕ ਹੈ ਜੀ। ਤੇ ਆ ਦੇਖੋ ਜੀ ਲੰਗਰ ਚੱਲ ਰਿਹਾ ਜੀ। ਓਕੇ ਪਿਆਰਿਓ, ਮਤਲਬ ਕਿਉਂਕਿ ਸਾਲ ਦੇ ਵਿੱਚ ਇੱਕ ਵਾਰੀ ਬਾਬਾ ਜੀ ਦਾ ਭੰਡਾਰਾ ਹੁੰਦਾ ਜੀ, Dipawali ਤੋਂ ਪਹਿਲੇ ਐਤਵਾਰ। ਜਿੱਦਾਂ ਹੁਣ ਕੱਲ੍ਹ ਨੂੰ Dipawali ਆ, ਅੱਜ ਐਤਵਾਰ ਹੈ ਨਾ ਜੀ, ਮਤਲਬ ਨਾ ਇੱਦਾਂ ਹੈਗਾ, ਠੀਕ ਹੈ ਜੀ। ਤੇ ਹੋਰ ਮੈਡਮ ਜੀ ਤੁਸੀਂ ਕੁਝ ਬਾਬਾ ਜੀ ਬਾਰੇ, ਕਿਉਂਕਿ ਮੈਂ ਵੀ ਬਾਬਾ ਜੀ ਤੋਂ ਜੋ ਮੰਗਿਆ ਬਾਬਾ ਜੀ ਨੇ ਮੈਨੂੰ ਦਿੱਤਾ।
ਦਿੱਤਾ ਵੀ ਆ ਸਾਨੂੰ ਪ੍ਰਤੱਖ ਕਈ ਚੀਜ਼ਾਂ ਏਦਾਂ ਆਪਾਂ ਦੇਖੀਆਂ ਜਿਹਦੇ ਵਿੱਚ ਸਾਨੂੰ ਲੱਗਾ ਕਿ ਮਾਨਤਾ ਬਹੁਤ ਜ਼ਰੂਰੀ ਆ।
ਹਾਂ ਹਾਂਜੀ ਹਾਂਜੀ, ਮਾਨਤਾ ਬਹੁਤ ਜ਼ਰੂਰੀ ਬਾਬਾ ਜੀ ਦਾ। ਜਲ ਦੇਖੋ ਜੀ, ਇਹ ਜੀ ਹੈਗਾ ਹਿਮਾਚਲ ਪ੍ਰਦੇਸ਼, ਹਿਮਾਚਲ ਪ੍ਰਦੇਸ਼ ਪਿੰਡ ਪਟੋਂਗਾ ਬੈਰੀ ਦੇ ਨਾਲ ਹੀ ਹੈ। ਜਦੋਂ ਆਪਾਂ ਊਨੇ ਨੂੰ ਜਾਂਦੇ ਨਾ, ਹੁਸ਼ਿਆਰਪੁਰ ਤੋਂ ਊਨੇ ਨੂੰ ਜਾਈਏ, ਬਿਲਕੁਲ ਬੈਰੀਅਰ ਟੱਪ ਕੇ ਨਾਲ ਹੀ ਸ਼ੁਰੂ ਹੋ ਜਾਂਦਾ, ਠੀਕ ਹੈ ਜੀ। ਬੈਰੀਅਰ ਟੱਪ ਕੇ ਨਾਲ ਹੀ ਹੈ 2 ਕਿਲੋਮੀਟਰ, ਠੀਕ ਹੈ ਜੀ। ਬਾਹਰ ਵੀ ਭੁੰਗੜੇ ਲੱਗੇ ਹੋ, ਬਹੁਤ ਵਧੀਆ ਵਧੀਆ ਸਿਸਟਮ ਚੱਲਣ ਡਿਆ ਬਾਹਰ ਦੇਖੋ, ਬਾਹਰ ਹੀ ਭੁੰਗੜੇ ਲੱਗੇ ਹੋ, ਠੀਕ ਹੈ ਜੀ। ਓਕੇ ਜੀ ਪਿਆਰੇ, ਓਕੇ।
ਇਧਰੋਂ ਸੰਗਤ ਚਾਹ ਦਾ ਲੰਗਰ ਛਕ ਕੇ ਆ ਗਈ ਆ, ਮੱਥਾ ਟੇਕ ਰਹੇ ਆ ਤੇ ਦੂਸਰੇ ਪਾਸੇ ਲੰਗਰ ਛਕ ਰਹੇ ਆ। ਮੇਰੇ ਹਸਬੰਡ ਕਰ ਰਹੇ ਉਧਰ ਸੇਵਾ।
ਹਾਂਜੀ, ਇਹ ਉੱਪਰ ਮੱਥਾ ਟੇਕਣ ਆਏ ਆ। ਬਾਬਾ ਜੀ ਦੀ ਜਗ੍ਹਾ ਬਣੀ ਹੋਈ ਆ। ਇਹ ਸੰਗਤ ਬਹੁਤ ਆ। ਸਵੇਰ ਤੋਂ ਸਾਡੀ ਵਾਰੀ ਵੀ ਆਉਣੀ ਔਖੀ ਸੀ ਕਿਉਂਕਿ ਸੰਗਤ ਬਹੁਤ ਜ਼ਿਆਦਾ ਆ। ਤੇ ਹੁਣ ਇਹ ਕਿ ਇਸ ਵੇਲੇ ਮੱਥਾ ਟੇਕਦੇ ਆ। ਤੇ ਦੀਵਾਲੀ ਦੇ ਦੀਵੇ ਸਭ ਤੋਂ ਪਹਿਲਾਂ ਇੱਥੇ ਜਗਾਏ ਜਾਂਦੇ ਆ, ਫਿਰ ਆਪਣੇ ਘਰਾਂ ਦੇ ਵਿੱਚ ਜਦੋਂ ਦੀਵਾਲੀ ਦਾ ਤਿਉਹਾਰ ਹੁੰਦਾ ਉਸ ਦਿਨ। ਬਾਬਾ ਜੀ ਦੀ।
ਪੈਰਾਂ ਦੇ ਵਿੱਚ ਘੁੰਗਰੂ ਪਾ ਕੇ ਤੇ ਬਾਹੀਂ ਰੰਗਲਾ ਚੂੜਾ, ਮੈਨੂੰ ਵੀ ਚੜ੍ਹ ਜਾਵੇ ਮਾਏ, ਹਾਂ ਬੀਬੀ ਦਾ ਰੰਗ ਗੂੜ੍ਹਾ। ਜਿਨ੍ਹਾਂ ਨੂੰ ਰੰਗ ਚੜ੍ਹੇ ਚਮਕਣ ਚਿਹਰੇ ਨੀ ਮਾਏ ਅੱਜ।
ਵਾਹ ਜੀ ਵਾਹ। ਧੰਨ ਪ੍ਰਭੂ, ਧੰਨ ਧੰਨ ਸਤਿਗੁਰੂ ਲਾਲ ਮਹਾਰਾਜ ਜੈ। ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਗੁਰੂ ਰਾਮਾਨੰਦ, ਗੁਰੂ ਨਿਰੰਜਨ ਦਾਸ, ਕਿਰਪਾ ਇਹਨਾਂ ਤੇ ਗੁਰੂ ਰਵਿਦਾਸ ਦੀ। ਨਾਮ ਬੱਲਾਂ ਦਾ ਚਮਕਾ ਦਿਓ,
ਗੁਰੂ ਰਵਿਦਾਸ ਨੇ ਆਉਣਾ।
ਨਾਮ ਬੱਲਾਂ ਦਾ ਚਮਕਾ ਦਿਓ,
ਗੁਰੂ ਰਵਿਦਾਸ ਨੇ ਆਉਣਾ।
ਸੜਕਾਂ ਵਿੱਚ ਫੁੱਲ ਵਰਸਾ ਦਿਓ,
ਗੁਰੂ ਰਵਿਦਾਸ ਨੇ ਆਉਣਾ।
ਰਾਹਾਂ ਵਿੱਚ ਫੁੱਲ ਵਰਸਾ ਦਿਓ,
ਗੁਰੂ ਰਵਿਦਾਸ ਨੇ ਆਉਣਾ।
ਖਾਲੀ ਤੂੰ ਵੀ ਲੱਗ ਜਾ ਚਰਨੀਂ,
ਖਾਲੀ ਤੂੰ ਵੀ ਲੱਗ ਜਾ ਚਰਨੀਂ।
ਜੇ ਤੈਂ ਖਾਲੀ ਝੋਲੀ ਭਰਨੀ,
ਜੇ ਤੈਂ ਖਾਲੀ ਝੋਲੀ ਭਰਨੀ।
ਜੇ ਤੈਂ ਖਾਲੀ ਝੋਲੀ ਭਰਨੀ,
ਜੇ ਤੈਂ ਖਾਲੀ ਝੋਲੀ ਭਰਨੀ।
ਸੰਗ ਤੇ ਤੂੰ ਵੀ ਲੱਗ ਜਾ ਚਰਨੀਂ, ਜੇ ਤੈਂ ਖਾਲੀ ਝੋਲੀ ਭਰਨੀ। ਮਿੰਟੂ ਸੰਗਤਾਂ ਚ ਮਹਿਮਾ ਗਾ ਦਿਓ,
ਗੁਰੂ ਰਵਿਦਾਸ ਨੇ ਆਉਣਾ।
ਮਿੰਟੂ ਸੰਗਤਾਂ ਚ ਮਹਿਮਾ ਗਾ ਦਿਓ,
ਗੁਰੂ ਰਵਿਦਾਸ ਨੇ ਆਉਣਾ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਔਰ ਲੋ ਜਿਸ ਨੇ ਸਾਡੇ ਤੇ ਕਿਰਪਾ ਕੀਤੀ ਹੈ ਬੀਬੀ ਰੂਪਾ ਜੀ, ਬਾਬਾ ਬਾਲੂ ਜੀ, ਔਰ ਅਸੀਂ ਬਲਾਚੌਰ ਤੋਂ ਆਪ ਜੀ ਦੇ ਜੋੜੇ ਝਾੜਨ ਦੇ ਲਈ ਆਏ ਹਾਂ ਔਰ ਪਰਿਵਾਰ ਦੇ ਨਾਲ ਬਹੁਤ ਸਾਰਾ ਪਿਆਰ ਹੈ ਸਾਡਾ ਬੀਬੀ।
ਲਓ ਜੀ, ਰਾਸਤੇ ਵਿੱਚ ਪਿਆਸੇ ਤੇ ਕੁਛ ਠੰਡਾ ਹੋ ਜਾਏ।
ਦੀਪੂ, ਦੀਪੂ। ਲਓ ਜੀ, ਹੁਣ ਨਸਰਾਲੇ ਆ ਕੇ ਥੋੜ੍ਹਾ ਜਿਹਾ ਰੈਸਟ ਕੀਤੀ ਆ, ਇੱਕ ਪੌਜਾ ਮਤਲਬ ਕਹਿਣ ਦਾ ਬ੍ਰੇਕ ਲਈ ਆ।
ਓਏ, ਵੀਡੀਓ ਬਣਦੀ, ਵਲੌਗ ਚ ਪਾਣੀ।
ਬਲੌਗ 'ਚ ਪਾਣੀ ਵੀਡੀਓ, ਕਿਉਂਕਿ ਸਾਨੂੰ ਪਿਆਸ ਬਹੁਤ ਲੱਗੀ ਹੋਈ ਸੀਗੀ, ਇਸ ਕਰਕੇ ਬੱਚਿਆਂ ਨੂੰ ਮਤਲਬ ਕਹਿਣ ਦੇ ਮਤਲਬ ਕਹਿ ਦਾ
ਇੱਕ ਸਾਈਡ ਤੋਂ ਨਾ, ਇੱਕ ਸਾਈਡ ਤੋਂ।
ਸਾਰਿਆਂ ਨੂੰ ਪਿਲਾ ਦੇ ਕੋਈ ਅੱਗੇ ਪਿੱਛੇ ਆ ਕੇ। ਹੁਣ ਸਾਰੇ ਥੱਕ ਗਏ ਹੋ ਤੇ ਠੰਡੇ ਦੀ ਲੋੜ ਸੀ ਵੀ ਹੁਣ ਇੱਥੇ ਮਜੀਦ ਦੇ ਘਰ ਖੜੇ ਹੋ ਕੇ ਤੇ ਕਰ ਰਹੇ ਹਾਂ, ਠੀਕ ਹੈ ਜੀ। ਲਓ ਜੀ, ਹਰਪ੍ਰੀਤ ਵੀ ਸੇਵਾ ਕਰ ਰਿਹਾ ਲਿਮਕੇ ਦੀ, ਠੀਕ ਹੈ ਜੀ। ਹਰਪ੍ਰੀਤ ਸੁੱਖਾ ਜੀ ਪਿਆਰੇ, ਬਹੁਤ ਵਧੀਆ, ਸ਼ਾਬਾਸ਼, ਚੱਕ ਦਿਓ ਫੱਟੇ।
ਦੂਜਾ ਤਾਂ ਨਹੀਂ ਮਿਕਸ ਕਰਨਾ ਵਿੱਚ?
ਨਹੀਂ ਹੈ। ਕੀ ਬਾਤ, ਕੀ ਬਾਤ। ਆ ਲਓ ਜੀ ਮੈਡਮ। ਲਓ ਮੈਡਮ ਜੀ, ਮੂੰਹ ਕੁਛ ਠੰਡਾ ਹੋ ਜਾਏ, ਠੰਡਾ ਹੋ ਗਿਆ।
ਠੰਡਾ ਹੋ ਜਾਏ।
ਲਓ ਮੂੰਹ, ਵੈਰੀ ਨਾਈਸ, ਵੈਰੀ ਨਾਈਸ। ਲਓ ਜੀ, ਬਹੁਤ ਸੋਹਣਾ, ਬਹੁਤ ਸੋਹਣਾ ਸਫ਼ਰ ਅੱਜ ਦਾ, ਬਹੁਤ ਸੋਹਣਾ, ਵੈਰੀ ਗੁੱਡ। ਉਹ ਤੇ ਬੰਗਾ ਭਾਜੀ।
ਹੋ ਗਈ।
ਉਹ ਦਿਖਾ ਸੰਗਤ ਜਾਂਦੀ ਸਾਰੀ।
ਦਿਖਾਤੀ।
ਚਲੋ ਪਿਆਰੇ, ਚਲੋ ਜੀ ਨਿਆਣੇ, ਸ਼ਾਬਾਸ਼।
ਬਹੁਤ ਵਧੀਆ ਸਫ਼ਰ ਬੀਤਿਆ ਨਾ।
ਹਾਂਜੀ।
ਸਫ਼ਰ ਬਹੁਤ ਸੋਹਣਾ।
ਆ ਲਓ ਤੁਹਾਡਾ ਗੱਲ, ਆ ਲਓ।
ਹੌਲੀ ਹੌਲੀ ਆਏ, ਕੀ ਕਰਦੇ ਰਹੇ ਬਾਅਦ ਚ?
ਉਹ ਸ਼ਾਪਿੰਗ ਕਰਨੀ ਥੋੜ੍ਹੀ ਜਿਹੀ, ਸ਼ਾਪਿੰਗ ਕਰਦੇ ਰਹੇ ਪਿਆਰਿਓ। ਓਕੇ ਜੀ, ਓਕੇ ਜੀ, thank you very much, thank you Pritampal ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਪੂਰੀ ਸੰਗਤ ਨੂੰ ਜਠੇਰਿਆਂ ਦੇ ਦਰਸ਼ਨ ਕਰਾਏ ਆ, ਰੱਬ ਤੁਹਾਨੂੰ ਬਹੁਤਾ ਦੇਵੇ। ਪ੍ਰੀਤਮਪਾਲ ਜੀ ਐਂਡ ਫੈਮਿਲੀ ਜਰਮਨ ਵਾਲੇ। ਓਕੇ ਜੀ, ਓਕੇ, ਚਲੋ ਜੀ। ਲਓ ਜੀ, ਆ ਗਏ ਘਰਾਂ 'ਚ। ਓਕੇ ਮੈਡਮ ਜੀ, ਬਾਏ। ਚਲੋ ਜੀ।
ਓਕੇ ਜੀ, thank you.
ਲਓ ਜੀ।